ਖੁੱਲੀ ਪਈ ਆ। ਛੱਜ ਕੇ ਬਹਿ ਗਈ ਮੇਰੀ ਮੁੱਤੀ। ਇਹ ਪਤਾ ਤੈਨੂੰ ਮੰਮਾ ਨੇ ਬਹਿਣਾ ਹੈ।
ਮੰਮਾ ਲੁਕ ਦੋ।
ਲੁਕ ਗਏ ਆ, ਲੁਕ ਗਏ ਆ।
ਬੈਟ ਉਹਨਾਂ ਨੇ ਤਿਆਰ ਕਰਨਾ ਵਾ।
ਕਰ ਦੇਣਗੇ ਕਹਿੰਦੇ।
ਬਣਿਆ ਪਿਆ ਉਹਨਾਂ ਤੋਂ।
ਬਣਿਆ ਪਿਆ।
ਥੋੜਾ ਸੈੱਟ ਕਰਨਾ।
ਸੈੱਟ ਕਰ।
ਪਾਪਾ।
ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਆਪਣੇ ਚੈਨਲ punjabi LIFESTYLE cooking ਤੇ। ਤੇ ਆਪਾਂ ਫੇਰ ਚੱਲੇ ਆ ਹੈਰੀ ਨੂੰ ਹਸਪੀਟਲ ਲੈ ਕੇ ਅੱਜ ਫੇਰ। ਕੱਲ ਛੁੱਟੀ ਨਹੀਂ ਮਿਲੀ, ਸ਼ਾਇਦ ਅੱਜ ਲੱਗਦਾ ਹੈ ਕਿ ਛੁੱਟੀ ਮਿਲ ਹੀ ਜਾਊਗੀ। ਰਾਤ ਆਪਾਂ ਘਰੇ ਆ ਗਏ ਸੀ। ਹਾਂਜੀ, ਦਵਾਈ ਦਵੂਈ ਦਵਾ ਕੇ ਚੀਜ਼ੀ ਲੈਣ ਚੱਲੇ ਆ। ਅੱਛਾ, ਹੈਰੀ ਹੁਣ ਗੱਲਾਂ ਕਰਦਾ ਏ। ਟੌਫੀ, ਟੌਫੀਆਂ ਚੀਜ਼ੀਆਂ ਨਹੀਂ, ਅੱਗੇ ਇੰਨੇ ਦਿਨ ਹੋ ਗਏ ਆ ਘਰੋਂ ਭਜਾਇਆ ਏ। ਹੈਂ, ਭੱਜੇ ਫਿਰਦੇ ਆ। ਟੌਫੀਆਂ ਤੇ ਚੀਜ਼ੀਆਂ ਤੁਹਾਡੀਆਂ ਜਿਹੜੀਆਂ ਨਾ, ਇਹਨਾਂ ਨੇ ਘਰੋਂ ਕਿੰਨੇ ਦਿਨ ਹੋ ਗਏ ਆਪਾਂ ਨੂੰ ਤੋਰ ਫੇਰ ਛੱਡਿਆ ਏ। ਹੁਣ ਨਹੀਂ ਕੋਈ ਚੀਜ਼ੀਆਂ ਇਹੋ ਜਿਹੀਆਂ ਖਾਣੀਆਂ, ਠੀਕ ਆ? ਫਿਸ਼ ਦੇਖਿਆ ਸੀ ਬਾਬੇ ਤੇ? ਠੀਕ ਆ। ਨਾ ਆ ਭਾਜੀ ਨੇ ਇੱਥੇ ਬਹਿਣਾ ਆ। ਭਾਜੀ ਘਰੇ ਆ, ਭਾਜੀ ਨੂੰ ਕੱਲ ਲੈ ਕੇ ਆਵਾਂਗੇ, ਠੀਕ ਆ? ਕੀ ਹੋਇਆ?
ਬਾਲ।
ਹੈਂ?
Ball. U for
B for
ball.
B for ball. ਤੇ D?
Dog.
E?
Elephant.
F?
Fish.
G?
Goat.
H?
Doodle.
H?
ਹਾਂ।
H ਕੀ ਹੁੰਦਾ ਏ?
H.
Horse.
Horse.
I?
ਆਇਆ।
ਆਇਆ?
ਜੂਸ।
ਆਈ ਜੂਸ ਨਹੀਂ, ਆਈ ice cream.
H.
J?
U.
K?
Kite.
L?
Lion.
M?
Monkey.
N? O। ਕੱਲ੍ਹ ਵਾਲੀ ਗੱਡੀ ਅੱਜ ਫੇਰ ਜਾਣ ਡਈ ਜੇ ਕੰਮ ਵਾਲਿਆਂ ਦੀ। 9:30 ਵਜੇ, ਇਹਦਾ ਮਤਲਬ ਕੱਲ ਆਪਾਂ ਨਿਕਲੇ ਹਾਂ ਤੇ ਓਨੇ ਟਾਈਮ ਤੇ ਹੀ ਅੱਜ ਆ।
ਕੱਲ ਇਹ ਵੇਲੇ ਪਹੁੰਚ ਗਏ ਉੱਥੇ।
ਠੀਕ ਆ ਨਾ? ਠੀਕ ਆ। ਇਹ ਸੂਈ ਕਿੱਥੇ ਲੱਗੀ ਹੈ ਇਹਦੀ? ਸੂਈ ਇੱਥੇ ਸੂਈ ਲੱਗੀ ਆ। ਹਾਂ, ਅੱਜ ਫੇਰ ਲੱਗਣਾ ਹੈ ਇੱਥੇ, ਡ੍ਰਿਪ ਲੱਗਣਾ ਹੈ, ਡ੍ਰਿਪ ਲੱਗਣਾ ਹੈ। ਫੇਰ ਕੱਲ ਵਾਲੀਆਂ ਖੇਡਾਂ ਖੇਡਦੇ ਤੁਸੀਂ। ਆਜੋ ਆਜੋ, ਕਰੋ ਫਿਰ। ਆਂਦਾ ਮੇਰੀ ਵੀਡੀਓ ਬਣਾਓ, ਮੈਂ ਜੰਪ ਕਰੂੰਗਾ। ਹੁਣ ਡ੍ਰਿਪ ਉਹ ਪੈ ਗਿਆ ਲੰਮੇ ਪਹਿਲਾਂ ਹੀ। ਡ੍ਰਿਪ ਲਵਾਉਣੀ ਆ? ਏਡਾ ਵੱਡਾ ਲੈ ਕੇ ਆਓ ਆ।
ਦੇਸੀ ਮੈਂ ਸੁਣਿਆ ਕਰਤਾਰ ਦਾ ਪ੍ਰੋਡਕਟ ਵਧੀਆ ਹੁੰਦੇ ਆ।
ਕਿਹੜੇ? ਕਰਤਾਰ ਦੇਸੀ ਘਿਓ ਆਟਾ ਬਿਸਕਿਟ ਪੰਜਾਬ ਦੇ ਆ, ਬਣੇ ਕਿੱਥੋਂ ਆ?
ਇੱਥੇ ਆਪਣੇ ਜਲੰਧਰ ਲੁਧਿਆਣੇ ਦੇ ਬਣੇ ਹੋਣੇ, ਹੋਰ ਕਿੱਥੇ ਬਣੇ ਹੋਣੇ?
ਲੁਧਿਆਣਾ। ਐਡੀ ਦੂਰੋਂ ਬਣ ਕੇ ਆਏ, ਪੰਜਾਬ 'ਚ ਬਣਦੇ ਹੀ ਨਹੀਂ ਆ। ਉਹ ਵਾਓ, ਪੈਕਿੰਗ ਕਿੰਨੀ ਸੋਹਣੀ ਆ।
ਤੇ ਲੁਧਿਆਣਾ ਬਾਹਰ ਪੰਜਾਬ ਤੋਂ। ਚਲੋ ਇਹ ਸਾਰੇ ਨਹੀਂ ਕੱਢਣੇ, ਇੱਕ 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 ਪੈਕਟ ਹੁੰਦਾ ਇਹਦੇ ਵਿੱਚ ਵੱਖਰਾ ਵੱਖਰਾ।
ਪੈਕਿੰਗ ਵਾਓ।
ਆਹ ਇੱਕ ਕੱਢ ਲਓ।
ਅੱਛਾ, ਪੈਕੇਟ ਇੱਕ ਇੱਕ ਨਿਕਲੂਗਾ
ਓ ਬਸ ਬਸ ਖਤਮ ਹੋ
ਐਦਾਂ ਹੀ ਨਾ। ਬਸ ਬਸ, ਉਹ ਵਾਲਾ ਕਰੋ ਬੰਦ ਉਹਨੂੰ।
ਉਹ ਕਿੱਡੀ ਵੱਡੀ।
ਕਿੱਡੀ ਵੱਡੀ।
ਕਿੱਡੀ ਵੱਡੀ
ਪਾਪਾ ਦਾ ਕਿੱਦਾਂ ਮਮਾ ਦਾ।
ਖੋਲੋ, ਦਿਖਾਓ ਕਿਵੇਂ ਦੇ ਆ।
ਫੋਟੋ।
ਇਹ ਮੇਰੇ ਆ, ਆ ਹੈਰੀ ਦੇ ਆ, ਆ ਹੈਰੀ ਦੇ ਆ। ਠੀਕ ਆ, ਰਸ ਹੈਰੀ ਦੇ, ਬਿਸਕਿਟ ਮੇਰੇ। ਠੀਕ ਆ। ਹੈਂ, ਚਾਹ ਵੀ ਚਾਹੀਦੀ ਹੈ ਨਾਲ।
ਚਾਹ ਕੱਢੋ।
ਨਹੀਂ ਖਾਣਾ, ਆਪਣੀ ਮਨ ਮਰਜ਼ੀ ਨਾਲ ਕੱਢਣਾ ਏ।
ਗੰਨੇ ਰੋਣਾ।
ਗੰਨ ਨਹੀਂ ਬਣਾਉਣੀ। ਆ ਵੇਖੋ, ਵਿੱਚੋਂ ਸੁੰਡਾ ਨਿਕਲਿਆ ਜੀ।
ਗੰਨ ਨਹੀਂ ਵੇਖਣਾ
ਇਧਰ ਦੇਖੋ, ਵਿੱਚੋਂ ਕੀ ਨਿਕਲਿਆ, ਵਿੱਚੋਂ ਕੀ ਨਿਕਲਿਆ।
ਹੈ ਵਿੱਚੋਂ ਕਿੱਥੋਂ ਨਿਕਲਿਆ ਐਵੇਂ
ਨਹੀਂ ਹੈਰੀ, ਗੰਨ ਬਣਾਉਣੀ ਆ, ਬਿਸਕਿਟਾਂ ਦੀ ਗੰਨ ਬਣਾਉਣੀ ਆ। ਆ ਲਓ, ਬਣਾ ਲਓ, ਬਣਾ ਲਓ, ਬਣਾ ਲਓ। ਠੀਕ ਆ, ਬਣਾ ਲਓ। ਹੁਣ ਨਹੀਂ ਫੜਦੇ, ਬਣਾ ਲਓ, ਬਣਾ ਲਓ। ਇਹਦੇ ਉੱਪਰ ਬਣਾ ਲਓ ਫਿਰ, ਇਹਦੇ ਉੱਪਰ ਬਣਾਓ, ਇਹਦੇ ਉੱਪਰ ਬਣਾਓ, ਇਹਦੇ ਉੱਪਰ ਰੱਖ ਕੇ ਬਣਾ ਲਓ।
ਰਹਿਣ ਤੋਂ ਗੰਦਾ ਹਲੇ
ਹੈਂ, ਇੱਥੇ ਗੰਨ ਬਣਾਉਣੀ ਕਿੱਦਾਂ
ਥੋੜੇ ਕੱਢ ਲਓ। ਗੰਦਾ ਮੰਦਾ ਸਾਰੇ ਖਰਾਬ ਹੋ ਜਾਣਾ ਬੈੱਡ।
ਹੈਰੀ? ਇਹਦੇ ਉੱਪਰ ਬਣਾ ਲਓ ਨਾ ਫਿਰ,
ਇੱਧਰ ਰੱਖੋ।
ਤੁਹਾਡੇ ਸੂਈ ਲੱਗ ਜਾਣੀ, ਡਾਕਟਰ ਨੇ ਸੂਈ ਲਾਉਣੀ ਫਿਰ। ਚਾਹ ਚਾਹ ਪੀਊਗਾ ਹੈਰੀ? ਆ ਵੇਖੋ ਹੈਰੀ, ਇੱਧਰ ਦੇਖੋ ਚਾਹ।
ਇਹ ਮੈਂ ਪੀਣੀ ਹੈ, ਇਹਨੂੰ ਨਹੀਂ ਦੇਣੀ, ਹੈਰੀ ਦੀ ਨਹੀਂ ਇਹ।
ਵਾਓ, ਹੌਟ, ਕਿੰਨੀ ਹੌਟ ਆ, ਹੌਟ ਆ। ਮੈਨੂੰ ਤਾਂ ਲੱਗਦਾ ਵਿੱਚ ਕਿਤੇ ਚਾਹ ਵੀ ਬਣਾ ਕੇ ਪਾਉਣੀ ਪੈਣੀ। ਥੋੜੀ ਪੱਤੀ ਪਾ ਹੀ ਲੈਣੀ ਆਪਾਂ ਗਲਤੀ ਕੀਤੀ ਆ।
ਪਾ ਲੈਣੀ, ਮੈਂ ਤਾਂ ਆਖਿਆ ਹਿਸਾਬ ਦੀ ਪਾ ਲਓ।
ਹਾਂ
ਵੇਖ ਲਓ, ਹਟਦਾ ਨਹੀਂ ਇਹ,
ਹੈਰੀ, ਨਾ ਕਰੋ,
ਬਿਸਕੁਟ ਖਰਾਬ ਕਰੀ ਜਾਂਦਾ ਵਾ। ਕਹਿੰਦਾ ਮੈਨੂੰ ਡੱਕੋ ਨਾ,
ਨਾ ਰੋਕੀ ਖਾਣੀ ਆ। ਕੀ ਕੀ ਕਰਨਾ? ਚਲੋ ਦੱਸੋ ਕੀ ਕਰਨਾ ਹੈ, ਕੀ ਕਰਨਾ ਹੈ ਜੀ ਨੇ? ਗੰਨ ਬਣਾਉਣੀ ਆ, ਫਿਰ ਆ ਸਾਰਾ ਬੈੱਡ ਗੰਦਾ ਹੋ ਜਾਊਗਾ।
ਖਰਾਬ ਕਰੀ ਜਾਂਦਾ ਸਾਰੇ ਬਿਸਕੁਟ, ਬਿਸਕੁਟ ਵੀ ਖਰਾਬ ਕਰਨ ਦਿਆ ਵਾ।
ਹੈਰੀ, ਚਲੋ ਕਰ ਦੋ ਬੰਦ।
ਉਹਨਾਂ ਖੱਬੇ ਵਾਲੇ
ਪੂਰਾ ਗਿੱਲਾ ਹੀ ਹੋਇਆ ਜੀ, ਨੀਚੇ ਵਾਲੀ ਪੱਟੀ। ਕੋਈ ਨਹੀਂ, ਕੋਈ ਨਹੀਂ, ਬਸ ਬਸ ਬਸ
ਓਏ ਸੋਹਣਿਆ, ਸਿੱਧਾ ਕਰ।
ਗਰੀਬ ਦਾ
ਬਸ।
ਬਸ।
ਇੰਨਾ ਕੰਮ ਸੀ। ਹੱਥ ਗੋਰਾ ਹੋ ਗਿਆ ਜਿੱਥੇ ਲੱਗਿਆ ਸੀ।
ਗੋਰਾ
ਬਸ ਬਸ ਬਸ।
ਹੈਰੀ ਆ ਆ ਵੇਖੀ ਕੀ ਲਿਖਿਆ ਵਾ? ਇਹ ਤੇ ਨਹੀਂ ਰੋਂਦਾ ਯਾਰ, ਇਹ ਨਹੀਂ ਰੋਂਦਾ। ਪਹਿਲੇ ਦਿਨ ਗੁਰੂ ਆਏ ਹੁਣ ਬੈਡ ਹੋ ਗਿਆ। ਜੇ ਤੂੰ ਰੋਇਆ ਤੇ ਤੇਰੀ ਬੇਇੱਜ਼ਤੀ ਬੜੀ ਹੋਣੀ। ਇੱਧਰ ਆ ਦੀਦੀ, ਤੂੰ ਇੱਧਰ ਆ, ਤੇ ਹੱਸਣਾ ਹੀ ਜ਼ੋਰ ਜ਼ੋਰ ਦੀ ਜੇ ਰੋਇਆ। ਨਹੀਂ, ਆਪਾਂ ਇੱਥੋਂ ਇੱਥੋਂ ਸਟੱਡੀ ਕਰਦੇ ਹਾਂ, ਠੀਕ ਆ?
ਇਹਦਾ ਧਿਆਨ ਇੱਧਰ ਉੱਧਰ ਕਰ ਦੋ।
ਇੱਧਰ ਵੇਖੋ, ਬੀ, ਬੀ ਫੋਰ ਸੀਰਤ ਨੂੰ ਦੱਸੋ, ਬੀ ਫੋਰ ਬੀ ਲਾਈਟ ਨਹੀਂ ਕਰਦਾ। ਵੇਖੋ ਨਾ, ਕਿੰਨਾ ਸੋਹਣਾ ਉਹ ਬੋਲਦਾ। ਬੀ ਫੋਰ ਬੀ ਕੀ ਹੁੰਦਾ? ਬਾਲ।
ਹੱਥ ਫੜ ਕੇ ਰੱਖੋ ਉਹਦਾ।
Very good boy, bad boy ਹੋ ਗਿਆ।
ਹੱਥ ਕਾਹਤੋਂ ਛੱਡਤਾ ਉਹਦਾ?
ਨਹੀਂ ਹੈਰੀ, ਆ ਵੇਖੋ, ਬੀ ਬਾਲ। ਰੋਇਆ ਨਹੀਂ ਹੁੰਦਾ, ਚੀਕਾਂ ਨਹੀਂ ਮਾਰੀਆਂ ਹਨਾ,
ਹਾਂ।
ਇਹ ਦੋਵੇਂ ਰਲ ਜਾਂਦੇ।
ਚੀਕਾਂ ਨਹੀਂ ਮਾਰੀਆਂ। ਮੈਂ ਸੋਚਿਆ ਕਿ ਰੋਊਗਾ ਪਹਿਲੇ। ਅੱਜ ਇੰਨਾ ਕੁ ਕੀਤਾ, ਪਹਿਲੇ ਦਿਨ ਇੰਨਾ ਵੀ ਨਹੀਂ ਕੀਤਾ।
ਇਹ ਨਹੀਂ ਰੋਂਦਾ।
ਪਹਿਲੇ ਦਿਨ ਮਾੜਾ ਜਿਹਾ ਸਹੀ ਕੀਤਾ, ਫੀਲ ਨਹੀਂ ਕੀਤਾ, ਬਸ ਐਂ ਕੀਤਾ। ਅੱਜ ਤੇ ਫੇਰ ਵੀ ਥੋੜਾ ਜਿਹਾ ਲਿਆ, ਉਦੋਂ ਤੇ ਉਦੋਂ ਤੇ ਬਿਲਕੁਲ ਵੀ ਨਹੀਂ, ਪਤਾ ਹੀ ਨਹੀਂ ਲੱਗਿਆ।
ਵੇਖੀ ਜਾਂਦਾ ਸੀ ਉਦੋਂ।
ਹੁਣ ਸ਼ਾਂਤ ਸੀ ਨਾ, ਪਹਿਲੇ ਦਿਨ ਸੋਚਿਆ ਪਤਾ ਨਹੀਂ ਕੀ ਕਹਿਣਗੇ, ਹੁਣ ਭੇਤੀ ਹੋ ਗਿਆ ਏ। ਹਾਂ,
ਉਹਨੂੰ ਪਤਾ ਏ।
ਇਹ ਕੁਛ ਨਹੀਂ ਕਹਿੰਦੇ।
ਕਹਿੰਦੀਆਂ ਹੀ ਨਹੀਂ ਕੁਛ।
ਇਹਦੇ ਸਾਹਿਬ ਨੂੰ ਕਹਿਣ ਡਿਆ ਨਾ, ਇਹਨਾਂ ਨੂੰ ਕਹੋ ਵੀ ਪਿਆਰ ਨਾਲ ਨਾ ਰਹਿਣ ਇਹਦੇ ਨਾਲ, ਨਹੀਂ ਤੇ ਇਹਨੇ ਸੋਚਣਾ ਕੋਈ ਗੱਲ ਨਹੀਂ ਆ, ਕਹਿੰਦਾ ਡਰਨਾ ਨਹੀਂ ਇਹਨੂੰ।
ਇਹ ਵਿਚਾਰਾ ਬੱਚਾ ਹੈਗਾ ਹੀ ਨਹੀਂ ਹੁੰਦਾ। ਉਹ ਇੰਨਾ ਕਿਊਟ ਬੱਚਾ ਏ।
ਜਿੱਦ ਬੇਬੀ ਆ।
ਅਸੀਂ ਡਰ ਕੇ ਕਰਨਾ ਹੀ।
ਚੱਲੀਏ, ਜਾਣਾ ਹੈ?
ਚਲੋ।
ਹਾਂ, ਸਕੂਲ ਘਰ ਠੀਕ ਹੈ, ਜਾਂਦੇ ਆ, ਜਾਂਦੇ ਆ।
ਘਰੇ ਕਰਾ।
ਜਾਂਦੇ ਅੱਜ ਆਪਾਂ ਚੱਲ ਜਾਣਾ ਘਰੇ।
ਅੱਜ ਚਲੇ ਜਾਣਾ, ਠੀਕ ਆ? ਜਾਓ, ਕੋਈ ਚੀਜ਼ ਲਿਆ ਦੋ ਨਾ ਖਾਣ ਪੀਣ ਵਾਸਤੇ, ਚੀਜ਼ੀ ਲਿਆ ਕੇ ਦਿੰਦੇ ਪਾਪਾ ਜੀ, ਠੀਕ ਹੈ?
ਜਾਂਦੇ ਅੱਜ ਘਰੇ ਜਾਂਦੇ।
ਚੀਜ਼ੀ ਖਾਓਗੇ ਨਾ? ਜੀ ਮਿਲ ਗਈ ਆ, ਮੈਂ ਕਿਹਾ ਘਰ ਚੱਲੀਏ।
ਅੱਛਾ।
ਇਹ ਦਵਾਈਆਂ ਲੈ ਆਓ ਜਾ ਕੇ।
ਮਾਮਾ ਨੂੰ ਨਹੀਂ ਚੜਾਉਣੀ ਉਹਨਾਂ ਨੇ?
ਹੈਂ ਨਾ, ਬਸ ਉਹ ਕਹਿੰਦੇ ਤੇ ਖਾਂਦਾ ਪੀਂਦਾ, ਇਹਦੇ ਨੂੰ ਡ੍ਰਿਪ ਚੜਾਉਣ ਦੀ ਕੀ ਲੋੜ ਆ?
ਮਾਮਾ ਬਸ ਦਵਾਈ। ਆਹੋ।
ਨਾ ਖਾਂਦਾ ਪੀਂਦਾ ਹੋਵੇ ਫੇਰ ਆ।
ਆਹੋ।
ਚਲੋ ਕਹਿੰਦੇ ਘਰੋਂ।
ਓਏ, ਫੇਰ ਲੋਲੀਪੌਪ ਲੈ ਲਿਆ।
ਹੈਰੀ ਕਾਕਰੋਚ ਪਿੱਛੇ, ਹੈਰੀ ਕਾਕਰੋਚ ਆਵੇ ਆਵੇ। ਚਲੋ ਚਲਿਏ, ਚਲਿਏ, ਚਲੋ। ਛੁੱਟੀ ਮਿਲ ਗਈ ਹੈਰੀ ਨੂੰ। ਕੀ ਛੁੱਟੀ ਮਿਲ ਗਈ ਆ, ਚੱਲੇ ਆ ਅਸੀਂ ਘਰੇ, ਠੀਕ ਆ? ਚਲੋ, ਬੋਲੋ ਜਾ ਕੇ ਪਾਪਾ ਜੀ ਨੂੰ। ਚਲੋ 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 ਚਲੋ। ਪਾਪਾ ਜੀ ਗੱਡੀ ਲੈ ਕੇ ਆ ਵੀ ਚੱਲੇ, ਆਪਾਂ ਨੂੰ ਪਤਾ ਹੀ ਨਹੀਂ ਲੱਗਿਆ।
ਆ ਜਾਓ।
ਚਲੋ ਚੱਲੇ, ਛੁੱਟੀ ਲੈ ਕੇ ਅਸੀਂ ਘਰੇ।
ਆ ਜਾਓ, ਆ ਜਾਓ ਭਾਜੀ, ਆ ਜਾਓ।
ਹੁਣ ਭਰਾਵੋ ਠੀਕ ਠਾਕ ਰਿਓ, ਇਹੋ ਜਿਹੇ ਦਿਨ ਨਾ ਵਿਖਾਓ ਕਿਤੇ ਵੀ ਸਾਨੂੰ। ਬੜੇ ਔਖੇ ਦਿਨ ਕੱਟੀਦੇ ਜੇ।
ਹਾਂ।
ਹਾਂਜੀ।
ਚੱਲੀਏ ਠੀਕ। ਹੁਣ ਤਾਂ ਤਗੜਾ ਵਾ, ਹੁਣ ਤੇ ਭੱਜਾ ਹੀ ਫਿਰਦਾ ਬਈ।
ਹੈਰੀ, ਕੀ ਕਹਿੰਦੇ ਜੇ? ਏਦਾਂ ਨਾ ਕਹੋ, ਅੱਗੇ ਤੁਹਾਡਾ ਕਰਕੇ ਹੀ ਉਹ ਬਿਮਾਰ, ਤੁਸੀਂ ਕਹਿੰਦੇ ਸੀ ਵੀ ਇਹ ਕਦੀ ਬਿਮਾਰ ਨਹੀਂ ਹੁੰਦਾ।
ਮੇਰੀ ਨਜ਼ਰ ਲੱਗੀ?
ਤੁਹਾਡੀ ਲੱਗੀ ਆ ਤੇ ਤੁਸੀਂ ਕਹਿੰਦੇ ਸੀ।
ਮੇਰੀ ਨਹੀਂ ਲੱਗਦੀ ਨਜ਼ਰ।
ਕਿਉਂ ਨਹੀਂ ਲੱਗਦੀ? ਤੁਹਾਡੀ ਕਾਲੀ ਨਜ਼ਰ ਆ। ਆਇਆ ਏ? ਕੀ ਆਉਂਦਿਆ?
ਕੀ ਹੁੰਦਾ ਵਾ?
ਕੀ ਹੁੰਦਾ ਤੁਹਾਨੂੰ?
ਕੁਛ ਨਹੀਂ, ਉਲਟੀ ਹੋਦਾ।
ਉਲਟੀ ਆਉਂਦਿਆ ਵਾ? ਮੈਂ ਨਾ ਕੁੱਟਣਾ ਏ, ਇੰਨਾ ਇਲਾਜ ਕਰਵਾ ਕੇ ਲੈ ਆਏ ਤੁਹਾਡਾ ਤੇ ਅਜੇ ਵੀ ਤੁਸੀਂ ਕਹਿੰਦੇ ਉਲਟੀ ਆਈ ਆ, ਹੈਂ?
ਉਲਟੀ ਬਸ ਲੱਗ ਕੇ ਆਇਆ।
ਹੈਂ?
ਹਾਂ, ਪੈਸੇ ਲਾ ਗਿਆ ਕਹਿੰਦਾ।
ਉੱਥੇ
ਕਿ ਪੈਸੇ ਲਾ ਕੇ ਆਇਆ? ਮੈਂ ਬੋਲਿਆ
ਤੁਸੀਂ ਕਿਹਾ।
ਆਈ।
ਹਾਂ।
ਉੱਥੇ।
ਹਾਂ, ਉੱਥੇ ਪੈਸੇ ਲਾ ਕੇ ਆਏ ਆ ਇੰਨਾ ਜ਼ਿਆਦੇ, ਹੈਂ?
ਤੇ ਟੀਕਾ ਲਵਾ ਦਈਏ ਫਿਰ ਉਲਟੀ ਆਉਂਦੀ ਆ ਟੀਕਾ।
ਸ਼ੂਲੇ।
ਸੂਈ ਲਾ ਕੇ ਆਏ ਨਾਲੇ ਹੈਰੀ ਦੇ।
ਸ਼ੂਲੇ ਜਾਣੇ।
ਇੰਨੇ ਦਿਨ ਸੂਈਆਂ ਲਵਾ ਲੀਆਂ, ਅਜੇ ਵੀ ਤੁਹਾਨੂੰ ਉਲਟੀ ਆਉਂਦੀ ਆ।
ਸ਼ੂਲੇ ਜਾਣੇ ਆਈ ਬਸ।
ਹਾਂ, ਹੈਰੀ ਸਕੂਲੇ ਜਾਂਦੇ ਆ।
ਬਸ ਜਾਣੇ ਬਸ।
ਹਾਂ, ਬੱਸ ਵਿੱਚ ਜਾਂਦਾ ਏ, ਉਹਨੂੰ ਪੈਸਿਆਂ ਦਾ ਪਤਾ ਹੀ ਨਹੀਂ ਹੋਣਾ ਕਿ ਪਤਾ ਪਰ ਪੈਸਿਆਂ ਦਾ ਤੇ।
ਨਹੀਂ, ਜੋ ਕਹਿੰਦੇ ਉਹ ਬੋਲਦੇ।
ਹੈਰੀ, ਸੂਈ ਲਵਾਈਏ ਫਿਰ ਉਲਟੀ ਆਉਂਦੀ ਆ ਤੇ?
ਹਾਂ। ਨਾ ਉੱਟੀ ਉੜਿਆ।
ਨਹੀਂ ਆਉਂਦੀ?
ਓਟਿਆ।
ਫਿਰ ਸੂਈ ਲਵਾਉਣ ਚੱਲੀਏ?
ਟੀਕਾ ਲਵਾ ਲਈਏ।
ਹੈਂ?
ਹੋ ਕਿੱਡੀ ਵੱਡੀ ਸਰੇ।
ਇਹ ਕੀ ਆ?
ਲੈਗ।
ਸਲੈਕ ਨਾਲਾ ਹੈਰੀ ਦਾ।
ਬਸ। ਨਾਲਾ।
ਵੇਖੋ।
ਗੰਦਾ ਪੁੱਤ ਮੇਰਾ, ਗੰਦਾ ਪੁੱਤ। ਬਿਠਾ ਲਿਓ ਵਿੱਚ, ਬਿਠਾ ਲਿਓ ਮੇਰੇ ਪੁੱਤ ਨੂੰ।
ਜਗ੍ਹਾ ਨਹੀਂ
ਆ ਗਏ।
ਆ ਗਏ।
ਵਾਜੇ ਆ ਗਈ।
ਭਾਜੀ ਆ ਗਏ।
ਆਜੋ ਆਜੋ।
ਆਜਾ ਆਜਾ, ਰੁਕ ਜਾਓ ਨਾ, ਭਾਜੀ ਨੂੰ ਬਹਿ ਲੈਣ ਦਿਓ ਇੱਥੇ, ਭਾਜੀ ਨੂੰ ਬਹਿ ਲੈਣ ਦਿਓ।
ਤੇ ਰਹਿਣ ਦੋ। ਦੱਸ ਨਾ ਭਾਜੀ ਨੂੰ ਆ ਗਏ।
ਨਹੀਂ, ਮੈਂ ਬਸ ਵਾਧੂ ਤੇ ਲੈ ਲਿਆ ਤੇ ਤੂੰ ਲੈ।
ਦੱਸ ਭਾਜੀ ਨੂੰ ਆ। ਦੱਸ ਭਾਜੀ ਨੂੰ ਆ ਗਏ।
ਦੱਸੋ ਭਾਜੀ, ਮੈਂ ਆ ਗਿਆ।
ਦੱਸਦਾ
ਚਲੋ ਸ਼ੁਕਰ ਆ ਘਰੇ ਪਹੁੰਚੇ। ਫੇਰ ਜਾਣਾ ਹੈ? ਅੱਛਾ, ਮੈਂ ਕਿਹਾ ਖਣੀ ਕਿਤੇ ਜਾਣਾ ਹੈ। ਅੱਛਾ, ਚਲੋ ਆ ਜਾਓ ਬਾਹਰ, ਆ ਜਾਓ ਹੁਣ।
ਰੋਈ ਨਾ। ਸਮਝ ਲੱਗ ਗਈ? ਉਹਨੂੰ ਮੈਂ ਕਿਹਾ ਸੀ ਸ਼ਾਮ ਨੂੰ ਲੈਣਾ, ਮੈਂ ਕਿਹਾ ਤੂੰ ਗੁਰੂਆ ਕੀਤਾ ਨਹੀਂ, ਕਹਿੰਦਾ ਥੋੜਾ ਜਿਹਾ ਰਹਿ ਗਿਆ ਬਸ। ਚੱਲ 20 ਮਿੰਟ ਨੂੰ ਲੈ ਕੇ ਆਉਣਾ।
ਉਹ ਪੈਸੇ ਚੁੱਕੋ ਥੱਲਿਓਂ।
ਮੈਂ ਤੁਹਾਡੇ ਨਾਲ।
ਚਲੋ ਸਤਿ ਸ਼੍ਰੀ ਅਕਾਲ ਬੋਲੋ। ਆ ਗਏ ਆਂਦਾ ਆਂਦਾ ਅਸੀਂ ਆ ਗਏ ਆ। ਸਤਿ ਸ਼੍ਰੀ ਅਕਾਲ ਬੋਲੋ। ਸਤਿ ਸ਼੍ਰੀ ਅਕਾਲ ਦਾਦੂ ਜੀ ਬੋਲੋ।
ਓ ਬੱਲੇ ਬੱਲੇ ਬੱਲੇ। ਹਾਂ।
ਭਾਜੀ ਆ ਗਏ ਅਸੀਂ, ਆ ਗਏ ਅਸੀਂ।
ਜਾ
ਅੱਜ ਤੇ ਸੂਈ ਲਵਾਈ ਨਹੀਂ ਤੇ ਰੋਈ ਗਿਆ, ਰੋਈ ਗਿਆ, ਰੋਈ ਗਿਆ।
ਡਾਕਟਰ ਤੋਂ
ਬਸ ਜਿਹੜੇ ਟੀਕੇ ਪਾਉਣੇ ਉਹਨਾਂ ਨੇ ਉਹੀ ਫਿਰ ਪਾ ਪਾ ਕੇ ਲਾ ਕੇ ਲਾਏ ਆ।
ਜਾਂ ਦਾਦੀ ਨੂੰ ਆ ਜਾਂਦੇ ਬੱਚੀ ਦਾ, ਦਾਦੀ ਨੂੰ ਆ ਜਾਂਦੇ ਬੱਚੀ।
ਅੱਛਾ, ਉਹ ਲਾਏ ਆ।
ਹਾਂ, ਉਹੀ ਲਵਾਏ, ਲਵਾਏ ਨਹੀਂ, ਰੋਂਦਾ ਹੀ ਰਿਹਾ।
ਕੋਈ ਕੁਛ ਨਹੀਂ ਲਾਇਆ।
ਲਵਾਉਂਦਾ ਜਦੋਂ ਸੁੱਤਾ ਉਦੋਂ ਲਵਾਇਆ ਜਾਂ ਸ਼ਾਮੀ ਲਵਾਇਆ ਹੁਣ ਇੱਕ।
ਅੱਛਾ।
ਹਾਂ,
ਆ ਜਾ ਇੱਧਰ ਪੁੱਤ ਓਏ।
ਬੜਾ ਖੁਸ਼ ਆ, ਮੈਂ ਘਰੇ ਚੱਲਿਆ ਵਾਂ।